ਫੋਨ ਕਰਦੇ ਨੇ, ਕਈ ਗਾਲਾਂ ਕੱਢਦੇ ਨੇ ਮੈਨੂੰ। ਮੈਂ ਇੰਨੀ ਦੁਖੀ ਹੋਈ ਹਾਂ।
ਇਹ ਭੇਦਭਾਵ ਵਾਲੀ ਗੱਲ ਹੋ ਗਈ ਕਿ
6 ਇੰਚੀ ਬਾਹਰ ਕੰਧ ਰੱਖੀ ਹੈ, ਤਾਂ ਉਹਨੂੰ ਅਸੀਂ ਬੇਨਤੀ ਕੀਤੀ ਇਹ।
ਮਾਮਲਾ ਦੋਰਾਹਾ ਦੇ ਵਾਰਡ ਨੰਬਰ 10 ਦਾ, ਜਿੱਥੇ ਕਿ ਬੀਤੇ ਦਿਨੀ ਨਗਰ ਕੌਂਸਲ ਦੇ ਅਧਿਕਾਰੀਆਂ ਵੱਲੋਂ ਗਲੀਆਂ ਵਿੱਚ ਕੀਤੇ ਨਜਾਇਜ਼ ਕਬਜ਼ਿਆਂ ਉੱਪਰ ਪੀਲਾ ਪੰਜਾ ਚਲਾਇਆ ਗਿਆ ਸੀ। ਇੱਥੇ ਹੀ ਇੱਕ ਘਰ ਦੇ ਵਿੱਚ ਜੋ ਘਰ ਦੇ ਅੱਗੇ ਕੰਧ ਉੱਪਰ ਡਿਜ਼ਾਈਨ ਬਣਾਏ ਗਏ ਸਨ, ਉਹ ਵੀ ਢੁਆਏ ਗਏ ਸਨ। ਇਸ ਪਰਿਵਾਰ ਦੀ ਬੀਬੀ ਨੇ ਮੀਡੀਆ ਅੱਗੇ ਮੁਖਾਤਬ ਹੋ ਕੇ ਦੱਸਿਆ ਕਿ ਉਸ ਨਾਲ ਬਿਲਕੁਲ ਧੱਕਾ ਕੀਤਾ ਗਿਆ, ਜਦੋਂ ਕਿ ਪੂਰੇ ਸ਼ਹਿਰ ਦੇ ਵਿੱਚ, ਪੂਰੇ ਪਿੰਡ ਦੇ ਵਿੱਚ ਇਸ ਤਰ੍ਹਾਂ ਦੀਆਂ ਉਸਾਰੀਆਂ ਆਮ ਗੱਲਾਂ ਨੇ। ਹਾਂਜੀ ਬੀਬੀ ਜੀ, ਕੀ ਨਾਂ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਦੋਰਾਹੇ ਦੀ ਰਹਿਣ ਵਾਲੀ ਹਾਂ। ਮੇਰਾ ਪਰਮਜੀਤ ਨਾਂ ਹੈ। ਵਿਧਵਾ ਮੈਂ ਬਲਜੀਤ ਸਿੰਘ, ਵਿਧਵਾ ਪਰਮਜੀਤ ਕੌਰ।
ਅੱਛਾ।
ਮੇਰੇ ਨਾਲ ਬਹੁਤ ਧੱਕਾ ਹੋ ਰਿਹਾ।
ਬੀਤੇ ਦਿਨੀ ਜੋ ਨਗਰ ਕੌਂਸਲ ਵੱਲੋਂ ਦੋਰਾਹਾ ਪਿੰਡ ਦੇ ਵਿੱਚ ਕਾਰਵਾਈ ਕੀਤੀ ਗਈ ਹੈ, ਜੋ ਘਰਾਂ ਅੱਗੇ ਥੇੜੀਆਂ ਬਣਾਈਆਂ ਲੋਕਾਂ ਨੇ, ਉਹ ਢਾਈਆਂ ਗਈਆਂ ਨੇ, ਤੁਹਾਡੀ ਕੀ ਸ਼ਿਕਾਇਤ ਹੈ?
ਹਾਂਜੀ, ਮੇਰੀ ਸ਼ਿਕਾਇਤ ਹੈ, ਮੈਂ ਕਿਸੇ ਦੇ ਢਾਉਣ ਦੇ ਵਿੱਚ ਖੁਸ਼ ਨਹੀਂ ਸਾਂ ਹੈਗੀ। ਮੈਂ ਤਾਂ ਆਖਿਆ ਮੇਰੇ 3 ਇੰਚ ਇੱਕ ਇੱਟ ਹੈ, ਮੈਂ ਝੂਠ ਨਹੀਂ ਬੋਲਣਾ, ਇੱਕ ਇੱਟ ਲਾਈ ਏ, ਮੈਨੂੰ ਨਹੀਂ ਪਤਾ ਉਹ 3 ਇੰਚ ਦੀ ਹੁੰਦੀ ਹੈ, ਮੈਨੂੰ ਨਹੀਂ ਪਤਾ 4 ਇੰਚ ਦੀ ਹੁੰਦੀ ਹੈ, ਕਿਉਂਕਿ ਮੇਰੀ ਕੰਧ ਪਹਿਲਾਂ ਹੀ ਬਣੀ ਸੀ। ਮੈਂ ਡਿਜ਼ਾਈਨ ਬਣਾਉਣ ਲੱਗੀ ਸਾਂ। ਮੇਰਾ ਨਕਸ਼ਾ ਵੇਖ ਸਕਦੇ ਹੋ ਤੁਸੀਂ, ਮੈਂ ਨਵਾਂ ਨਕਸ਼ਾ ਬਣਾਇਆ ਸੀ। ਮੈਂ ਬਾਹਰ ਗਈ ਸਾਂ ਕੈਨੇਡਾ। ਮੈਂ ਜਦੋਂ ਘਰ ਆਈ, ਮੇਰਾ ਘਰ ਖਸਤੀ ਹਾਲਤ ਵਿੱਚ ਹੋਇਆ ਸੀ। ਮੈਂ ਆਣ ਕੇ ਰਿਪੇਅਰ ਕਰਾਉਣ ਲੱਗ ਪਈ ਉਦੋਂ ਤੇ ਆਪਣੇ ਘਰ ਦੀ। ਪਤਾ ਨਹੀਂ ਕੀ ਤਕਲੀਫ ਹੋਈ, 4 ਇੰਚ ਬਾਹਰ ਕੱਢਣ ਨਾਲ ਕੀ ਤਕਲੀਫ ਹੋਈ, ਕਿਉਂਕਿ ਸਾਰੇ ਪਿੰਡ ਦੇ ਵਿੱਚ ਜਿੰਨੀਆਂ ਵੀ ਹੈ ਨੇ, ਲੋਕਾਂ ਨੇ 3-3, 4-4 ਫੁੱਟ ਗਾਂਹ ਵਧਾਈਆਂ ਨੇ। ਮੇਰੇ ਘਰ ਦੇ ਅੱਗੇ ਵੇਖ ਲਓ, ਮੇਰੀ ਵੱਧਰੀ ਜਿਹੜੀ ਆਹ ਥਈ ਜੀ ਬਣਾਉਂਦੇ, ਕੀ ਬਣਾਉਂਦੇ ਨੇ, ਉਹ ਵੇਖ ਲਓ, ਮੇਰੀ ਕਿੰਨੀ ਕੁ ਬਾਹਰ ਨਿਕਲੀ ਹੈ। ਮੇਰੇ ਘਰ ਵੀ ਵੇਖ ਸਕਦੇ ਹੋ ਕਿੰਨੀ ਕੁ ਬਾਹਰ ਨਿਕਲੀ ਹੈ। ਜੇ ਮੈਂ ਕੰਧ ਦੇ ਵਿੱਚ 3 ਇੰਚ ਸਾਰੀ ਮੈਂ ਬਾਹਰ ਕੱਢ ਲਈ ਹੈ ਕੰਧ ਤੋਂ, ਥਮਲਾ ਜਿਹਾ ਬਣਾ ਲਿਆ ਵੀ ਡਿਜ਼ਾਈਨ ਦੇ ਵਾਸਤੇ, ਕਿਉਂਕਿ ਸਾਰਿਆਂ ਦੇ ਥਮਲੇ ਬਣੇ ਨੇ। ਮੇਰੇ ਥਮਲੇ ਤੋਂ ਕਿਉਂ? ਮੇਰੀ ਸ਼ਿਕਾਇਤ ਜਾ ਕੇ ਤੇ ਸਾਰੇ ਜਣੇ ਦੋ ਦੋ ਕਰ ਕੇ ਆ ਗਏ ਨੇ ਪੀਲਾ ਪੰਜਾ ਲੈ ਕੇ। ਦੱਸੋ, ਪੀਲੇ ਪੰਜੇ ਨੇ ਨਾ ਮੇਰੀ ਕੋਠੀ ਢਾਣੀ ਸੀ, ਉਹ ਤੇ ਉਹ ਹੱਥ ਨਾਲ ਵੀ ਢਰ ਸਕਦਾ ਸੀ। ਜਿਹੜਾ ਆਂਦੇ ਨੇ ਪੀਲਾ ਪੰਜਾ, ਮੈਂ ਅੱਗੇ ਹੋ ਗਈ। ਮੈਂ ਕਿਹਾ ਮੈਂ ਆਪਣੇ ਆਪ ਤੇ, ਮੇਰੇ ਬੱਚੇ ਦੋਨੇ ਬਿਮਾਰ ਨੇ, ਦੋ ਬੱਚੇ ਨੇ ਮੇਰੇ, ਦੋਨੇ ਬਿਮਾਰ ਨੇ। ਇੱਕ ਕਿਸਾਨ, ਭਾਰਤੀ ਕਿਸਾਨ ਯੂਨੀਅਨ ਦਾ ਪ੍ਰਧਾਨ ਹੈ ਗੋਲਡੀ ਮਾਨ, ਉਹਦੇ ਨਾਲ ਫੋਟੋ ਵੇਖੋ ਆਉਣਗੀਆਂ ਤੁਹਾਡੇ ਸਾਰੇ, ਤੁਸੀਂ ਵੇਖੋਗੇ। ਮੇਰਾ ਬੇਟਾ ਬਹੁਤ ਬਿਮਾਰ ਹੈ, ਅਪੋਲੋ ਵਿੱਚ ਦਾਖਲ ਹੈ। ਮੈਂ ਕਿਹਾ ਮੈਂ ਬਹੁਤ ਦੁਖੀ ਹਾਂ ਵੀ ਮੇਰੇ ਨਾਲ ਧੱਕਾ ਨਾ ਕਰੋ ਤੁਸੀਂ। ਤੇ ਤੁਸੀਂ ਮੇਰਾ ਉੱਧਰ ਢਾਹ ਕੇ ਆਏ ਹੋ, ਉੱਧਰ ਮੇਰੇ ਇੰਨੇ ਪੈਸੇ ਲੱਗੇ ਨੇ, ਹੁਣ ਫਿਰ ਤੁਸੀਂ ਮੇਰਾ ਇੱਥੇ, ਹੁਣ ਤੇ 3 ਇੰਚੀ ਲੱਗ ਗਿਆ, 3 ਇੰਚੀ ਹੈ ਸਾਰਾ ਲੱਗਾ ਉਹ ਇੱਟ ਜਿਹੜੀ ਹੈ। ਹੁਣ ਤੁਸੀਂ ਮੇਰੇ ਇੱਥੇ ਢਾਣ ਲੱਗੇ, ਮੈਨੂੰ ਕਿਉਂ ਦੁਖੀ ਕਰਦੇ ਹੋ? ਇਹਨਾਂ ਵੀ ਮੇਰੇ ਬੱਚੇ ਬਿਮਾਰ ਨੇ ਤਾਂ। ਮੇਰਾ ਬੱਚਾ ਧਰਨੇ ਦੇ ਦੇ ਕੇ ਤੇ ਮੇਰਾ ਬੱਚਾ ਬਿਮਾਰ ਹੋ ਗਿਆ ਤੇ ਮੈਂ ਉਹਨੂੰ ਉਠਾ ਲਿਆ। ਮੈਂ ਕਿਹਾ ਤੂੰ ਪੁੱਤਰ ਨਾ ਜਾ, ਜਦੋਂ ਤੂੰ ਜਾਂਦਾ ਤੂੰ ਬਿਮਾਰ ਹੋ ਜਾਂਦਾ।
ਮੇਰੇ ਨਾਲ ਇੰਨਾ ਧੱਕਾ ਇਹਨਾਂ ਨੇ ਕੀਤਾ ਬਹੁਤ। ਵੇਖੋ ਤੁਸੀਂ, ਸਾਰੇ ਪਿੰਡ ਦੀਆਂ ਬਾਹਰ ਇੰਨੇ ਇੰਨੇ ਪੱਧਰੇ ਨਿਕਲੇ ਨੇ, ਕਿਸੇ ਨੇ ਉਹਨਾਂ ਤੇ ਤਾਂ ਕੋਈ ਕਾਰਵਾਈ ਨਹੀਂ ਕੀਤੀ ਗਈ। ਇੱਕ ਵਿਚਾਰੇ ਤੇ ਉਹਦੇ ਉਹ ਆਪ ਹੀ ਬਾਹਰ ਹੈ, ਉਹ ਪੱਪੂ ਆਪ ਹੀ ਉਹ ਬਾਹਰ ਹੈ, ਉਹਦਾ ਢਾਹ ਗਏ ਨੇ ਤੇ ਉਹ ਵੀ ਨਾਂ ਮੇਰਾ ਲਾਉਂਦੇ ਨੇ, ਆਂਦੇ ਨੇ ਇਹਨੇ ਢਾਇਆ। ਮੈਨੂੰ ਆਣ ਕੇ ਮੇਰੇ ਕੋਲ ਦੱਸੇ, ਕੋਈ ਵੀ ਮੇਰੇ ਕੋਲ ਆਣ ਕੇ ਨਾ ਲਵੇ। ਮੈਂ ਉਹਨੂੰ ਆਖਿਆ ਵੀ ਇਹਦਾ ਢਾਹ ਦਿਓ। ਮੈਂ ਸਾਰੇ ਪਿੰਡ ਦਿਆਂ ਦੀ, ਮੈਂ ਸਾਰੇ ਪਿੰਡ ਦੀਆਂ ਜਾ ਕੇ ਵੇਖੋ ਕਿ ਬਾਹਰ ਕਿੰਨੇ ਕਿੰਨੇ ਨਿਕਲੇ ਨੇ। ਆਹ ਜਿਹੜੀਆਂ ਥੜੀਆਂ ਜਿਹੀਆਂ ਬਣਾਉਂਦੇ ਹੋ ਘਰ ਤੋਂ ਬਾਹਰ, ਕਿੰਨੇ ਕਿੰਨੇ ਨਿਕਲੇ ਨੇ। ਮੈਂ ਸਾਰੇ ਪਿੰਡ ਦਾ ਆਉਂਦੀ ਹਾਂ ਵੀ ਤੁਸੀਂ ਵੇਖੋ ਜਾ ਕੇ। ਜੇ ਤੁਸੀਂ ਉਹਨਾਂ ਦੇ ਢਾਂਦੇ ਹੋ ਤਾਂ ਮੇਰਾ 3 ਇੰਚ ਵੀ ਢਾਹ ਦਿਓ। 3 ਇੰਚ ਲਈ ਆਂਦੇ ਨੇ ਅਸਾਂ ਨਹੀਂ ਢਾਇਆ, ਤੁਸੀਂ 3 ਇੰਚ ਲਈ ਮੇਰਾ ਲੈ ਆਹ ਪੀਲਾ ਪੰਜਾ ਲੈ ਕੇ ਆਏ ਹੋ 3 ਇੰਚ ਲਈ। ਉਹ ਤੇ ਹੱਥ ਨਾਲ ਵੀ ਢੜ ਜਾਣੀ, ਇੱਕ ਇੱਕ ਇੱਟ ਤੇ ਉੱਦਾਂ ਵੀ ਨਿਕਲੀ ਜਾ ਸਕਦੀ ਹੈ। ਉਹ ਤੇ ਫਿਰ ਮੈਂ ਕਿਹਾ ਮੈਂ ਪੀਲਾ ਪੰਜਾ ਨਹੀਂ ਚੱਲਣ ਦੇਣਾ। ਮੈਂ ਆਪੇ ਹੀ ਆਪਣੇ ਨੌਕਰ ਨੂੰ ਆਖਿਆ, ਮੈਂ ਕਿਹਾ ਤੂੰ ਢਾਹ ਦੇ, ਕੋਈ ਨਾ ਢਾਹ ਦੇ। ਥਮਲੇ ਇਹ ਖੁਸ਼ ਹੋ ਜਾਣ, ਹੱਸਦੇ ਨੇ, ਮਖੌਲ ਕਰਦੇ ਨੇ, ਕਈ ਗਾਲਾਂ ਕੱਢਦੇ ਨੇ ਮੈਨੂੰ। ਮੈਂ ਇੰਨੀ ਦੁਖੀ ਹੋਈ ਹਾਂ, ਦੋਨੇ ਬੱਚੇ ਮੇਰੇ ਬਿਮਾਰ ਨੇ, ਹਸਪੀਟਲ ਤੋਂ ਉਹਨੇ ਇੰਨਾ ਮੈਨੂੰ ਇੰਨਾ ਦੁਖੀ ਕੀਤਾ। ਕਦੇ ਗੱਡੀ ਜਿਹੜੀ ਉਹ ਸਾਡੇ ਗੇਟ ਅੱਗੇ ਲਾ ਦੇਣਗੇ ਰਾਤ ਬਰਾਤੇ, ਮੈਨੂੰ ਆਪਣੇ ਮੁੰਡੇ ਨੂੰ ਲੈ ਕੇ ਪੋਲੋ 'ਚ ਜਾਣਾ ਪੈਂਦਾ, ਅੱਗੇ ਲਾ ਦੇਣਗੇ ਵੀ ਇਹ ਨਿਕਲੇ ਨਾ, ਬਾਹਰ ਨਾ ਨਿਕਲੇ। ਮੈਨੂੰ ਇੰਨਾ ਜ਼ਿਆਦਾ ਦੁਖੀ ਕੀਤਾ, ਮੈਂ ਦੱਸ ਨਹੀਂ ਸਕਦੀ। ਮੈਂ ਕਿਹਨੂੰ ਦੱਸਾਂ? ਮੇਰੇ ਬੱਚੇ ਜੇ ਮੇਰਾ ਬੱਚਾ ਠੀਕ ਹੁੰਦਾ ਜਿਵੇਂ ਉਹ ਵੀ ਆਪਣੇ ਕਿਸਾਨ ਯੂਨੀਅਨ ਦੇ ਸਾਰੇ ਪ੍ਰਧਾਨ ਸਾਹਿਬ ਨੂੰ, ਸਾਰਿਆਂ ਨੂੰ, ਭਾਰਤੀ ਕਿਸਾਨ ਯੂਨੀਅਨ ਦਾ ਪ੍ਰਧਾਨ ਹੈ।
ਕਿਹੜੇ ਕਿਹੜੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਪ੍ਰਧਾਨ?
ਹਾਂਜੀ ਹਾਂਜੀ, ਉਹਨਾਂ ਦਾ ਪ੍ਰਧਾਨ ਹੈ। ਨਾਲ ਵੇਖੋ ਰਾਜੇਵਾਲ ਦੇ ਉਹਦੀ ਫੋਟੋ ਨੇ, ਜਿੱਥੇ ਧਰਨੇ ਆ ਇੰਨੇ ਥਾਂ 'ਤੇ ਦਿੱਤੇ ਨੇ। ਮੈਂ ਤਾਂ ਜੇ ਕੁਝ ਵੀ ਨਹੀਂ ਫੋਟੋ ਦਿੰਦੀ ਪਈ, ਜੇ ਮੇਰੀ ਸਾਰੇ ਵੇਖੋ ਮੇਰੇ ਕੋਲ ਕਿੰਨੀਆਂ ਕੁ ਫੋਟੋ ਨੇ। ਅਖਬਾਰ ਵਿੱਚ ਆਇਆ, ਟੀਵੀ 'ਚ ਆਇਆ, ਉਹਦਾ ਪ੍ਰਧਾਨ ਬਣਦਾ ਤੇ ਮੈਂ ਪਾਇਆ ਗਲ ਦੇ ਵਿੱਚ, ਵੇਖੋ ਪਾਇਆ, ਤੁਸੀਂ ਵੇਖੋਗੇ ਤਾਂ ਫੋਟੋ ਮੈਂ ਨਾਲ ਭੇਜਣੀ ਆ।
ਹਾਂਜੀ ਵੀ ਜੀ, ਜੋ ਨਗਰ ਕੌਂਸਲ ਦੇ ਅਧਿਕਾਰੀ ਆਏ ਸੀਗੇ ਇੱਥੇ, ਬਿਲਡਿੰਗ ਇੰਸਪੈਕਟਰ ਆਇਆ ਸੀ, ਤੁਸੀਂ ਕਿਹਾ ਨਹੀਂ ਉਸ ਨੂੰ ਵੀ ਦੋਰਾਹਾ ਸ਼ਹਿਰ ਦੇ ਵਿੱਚ ਸਾਰੇ ਬਣੇ ਹੋਏ ਨੇ, ਤੁਸੀਂ ਮੇਰੇ ਤੇ?
ਕਿਹਾ ਮੈਂ, ਕਹਿੰਦੇ ਤੁਹਾਡੇ ਤੇ ਸ਼ਿਕਾਇਤ।
ਹਾਂ,
ਮੈਂ ਮੇਰੇ ਤੇ ਕਿਉਂ ਸ਼ਿਕਾਇਤ? ਬੀਬੀ ਚੁੱਪ ਕਰ, ਤੇਰੇ ਤੇ ਸ਼ਿਕਾਇਤ ਆਈ ਹੈ।
ਤੁਹਾਡੇ ਇਕੱਲਿਆਂ ਦੀ ਸ਼ਿਕਾਇਤ ਆਈ ਹੈ।
ਹਾਂ, ਤੇਰੇ ਤੇ ਆਇਆ, ਤੇਰੇ ਤੇ ਸ਼ਿਕਾਇਤ ਆਈ ਹੈ, ਮੈਨੂੰ ਨਹੀਂ ਪਤਾ ਹੋਰ ਕਿਸੇ ਤੇ ਆਈ ਹੈ। ਮੈਂ ਫਿਰ ਆਖਿਆ ਮੈਨੂੰ ਕੋਈ ਨੋਟਿਸ ਅੱਗੇ ਵੀ ਇਹਨਾਂ ਮੇਰਾ ਬਾਹਰ ਢਾਇਆ ਪੀਲਾ ਪੰਜਾ, ਉਹਦੇ ਤੇ ਵੀ ਚਲਾਇਆ। ਫਿਰ ਮੈਂ ਕਿਉਂਕਿ ਮੈਂ ਜਾ ਕੇ ਪ੍ਰਧਾਨ ਸਾਹਿਬ ਸੁਣਦੇ ਹੋਣਗੇ, ਈਓ ਸਾਹਿਬ ਸੁਣਦੇ ਹੋਣਗੇ, ਮੈਂ ਤੇ ਮੇਰਾ ਬੇਟਾ ਉਹਨਾਂ ਕੋਲ ਗਏ ਹਾਂ, ਅਸੀਂ ਪਰਮਿਸ਼ਨ ਲੈ ਕੇ ਆਏ ਹਾਂ, ਤਾਂ ਅਸੀਂ ਬਣਾਉਣਾ ਸ਼ੁਰੂ ਕੀਤਾ। ਉਹਨੂੰ ਉਹੀ ਕੰਧਾਂ ਚੁੱਕੇ ਉਹਨਾਂ ਨੇ ਆਖਿਆ ਉਹੀ ਕੰਧ ਜਿਹੜੀ ਤੁਹਾਡੀ ਪੁਰਾਣੀ ਹਵੇਲੀ 25 ਸਾਲ ਦੀ ਬਣੀ ਸੀ, ਚਾਰ ਦੀਵਾਰੀ ਬਣੀ ਸੀ, ਕਿਉਂਕਿ
ਜਿਹੜੀ ਹੁਣ ਗੱਲਬਾਤ ਹੋਈ ਆ, ਸਿਰਫ ਜੋ ਤੁਹਾਡੀ 3 ਇੰਚ ਦੀ ਤੁਹਾਡਾ ਬਾਹਰ ਤੁਸੀਂ ਡਿਜ਼ਾਈਨ ਬਣਾ ਰਹੇ ਸੀ, ਉਸ ਕਰਕੇ ਤੁਹਾਡੀ ਸ਼ਿਕਾਇਤ ਕੀਤੀ ਗਈ ਆ, ਪੀਲਾ ਪੰਜਾ ਉਸ ਕਰਕੇ ਲੈ ਕੇ ਆਏ ਨੇ।
ਹਾਂਜੀ ਉਸ ਕਰਕੇ ਹੁਣ ਮੇਰੇ ਹਾਂਜੀ ਉਸ ਕਰਕੇ ਪੀਲਾ ਪੰਜਾ ਲੈ ਕੇ ਆਏ ਨੇ। ਜੇ ਢਾਂਦੇ ਤਾਂ ਮੇਰੇ ਨਾਲ ਕੋਠੀ ਵੀ ਢੱਠ ਜਾਣੀ। ਮੈਂ ਫਿਰ ਅੱਗੇ ਹੋ ਗਈ, ਮੈਂ ਕਿਹਾ ਮੈਂ ਪੀਲਾ ਪੰਜਾ ਨਹੀਂ, ਮੇਰਾ ਲੱਗਾ ਮਜ਼ਦੂਰ ਲੱਗਾ, ਮੈਂ ਆਪੇ ਢਵਾ ਦੇਣੀ ਆ। ਮੈਂ ਫਿਰ ਆਪ ਢਵਾ ਦਿੱਤਾ।
ਦੋਰਾਹੇ ਪਿੰਡ 'ਚ ਕਿੰਨੇ ਕੁ ਲੋਕਾਂ ਦੇ ਇਸ ਤਰ੍ਹਾਂ ਦੇ ਡਿਜ਼ਾਈਨ ਬਣਾਏ ਨੇ ਜਾਂ ਥੇੜੀਆਂ ਕੀਤੀਆਂ ਨੇ ਬਾਹਰ?
ਸਾਰੇ ਪਿੰਡ ਨੇ, ਤਕਰੀਬਨ ਅੱਧੇ ਪਿੰਡ ਨੇ ਬਾਹਰ ਡਿਜ਼ਾਈਨ ਕੰਧਾਂ 'ਤੇ ਬਣਾਏ ਨੇ, ਜਾ ਕੇ ਸਰਵੇ ਕਰਕੇ ਦੇਖ ਲੈਣ। ਮੇਰਾ ਹੀ ਕਿਉਂ ਇਹਨਾਂ ਨੂੰ ਚੁੱਭਿਆ, ਮੇਰਾ ਹੀ ਕਿਉਂ ਇਹਨਾਂ ਨੇ ਇਸ ਤਰ੍ਹਾਂ ਕੀਤਾ, ਮੇਰੇ ਨਾਲ ਇੰਨਾ ਇਹਨਾਂ ਨੇ ਧੱਕਾ ਕੀਤਾ।
ਇਹ ਤੇ ਇੱਥੇ ਵੀ ਨਹੀਂ ਰਹਿੰਦਾ। ਜਿਹਨੇ ਮੇਰੇ ਨਾਲ ਕਰਾਇਆ ਨਾ, ਉਹ ਇੱਥੇ ਵੀ ਨਹੀਂ ਰਹਿੰਦਾ। ਤੇ ਇੱਕ ਉਹ ਜਿਹੜਾ ਆਪਣਾ ਕੁਲਵੀਰ, ਮੈਂ ਨਾਂ ਲਵਾਂਗੀ, ਤੁਸੀਂ ਆਂਦੇ ਨਾਂ ਮੈਂ ਨਾਂ ਲਵਾਂਗੀ ਨਾ, ਕੁਲਵੀਰ ਤੇ ਆ ਆਪਣਾ ਕਾਲਾ, ਇਹ ਕਾਲਾ ਇੱਥੇ ਭਗਤੇ ਭਾਈ ਕੇ ਰਹਿੰਦਾ, ਇੱਥੇ ਵੀ ਨਹੀਂ ਰਹਿੰਦਾ ਹੈਗਾ। ਇਹਨਾਂ ਆਣ ਕੇ ਬੰਦੇ ਇਕੱਠੇ ਕਰਕੇ ਮੁੰਡੇ, ਮੇਰਾ ਮੁੰਡਾ ਬਿਮਾਰ ਹੈ, ਮੇਰਾ ਮੁੰਡਾ ਨਹੀਂ ਇਕੱਠੇ ਕਰਨ ਜੋਗਾ ਮੁੰਡੇ। ਇਹ ਥੋੜ੍ਹਾ ਵੀ ਜਦੋਂ ਮਰਜ਼ੀ ਇਕੱਠੇ ਕਰਨਗੇ, ਕੱਲ੍ਹ ਨੂੰ ਮੇਰੀ ਕੋਠੀ ਵੀ ਢਾਹ ਦੇਣਗੇ, ਕੱਲ੍ਹ ਨੂੰ ਉੱਥੇ ਉਹ ਜਿਹੜਾ ਮੈਂ ਬਣਾਇਆ ਹਵੇਲੀ ਬਣਾਈ ਹੈ, ਉਹ ਵੀ ਮੇਰੀ ਢਾਹ ਦੇਣਗੇ। ਇਹ ਕੋਈ ਗੱਲ ਹੈ ਵੀ ਜੇ ਧੱਕਾ ਕਰਨਾ ਕਿ ਵਿਧਵਾ ਔਰਤ ਤੇ ਇੰਨਾ ਧੱਕਾ ਕਰਨਾ?
ਕਿੰਨੇ ਕੁ ਢਾਈਆਂ ਨੇ ਇੱਥੇ ਹੁਣ, ਥੇੜੀਆਂ ਢਾਈਆਂ ਨੇ ਜੋ?
ਕੋਈ ਵੀ ਨਹੀਂ। ਇੱਕ ਵਿਚਾਰੇ ਦੀ ਉਹ ਬਾਹਰ ਕੈਨੇਡਾ ਨੇ, ਉਹ ਤੇ ਇੱਥੇ ਵੀ ਨਹੀਂ ਹੈਗੇ। ਜਿਨ੍ਹਾਂ ਦੀ ਢਾਈਏ ਤੇ ਆਂਦੇ ਨੇ ਉਹਨਾਂ ਢਵਾਈਏ। ਜੇ ਮੇਰੇ ਕਹਿਣੇ ਤੇ ਮੇਰੀ ਤੁਸੀਂ ਢਾਣ ਆਏ ਹੋ, ਪੀਲਾ ਪੰਜਾ ਲੈ ਕੇ ਆਏ ਹੋ, 3 ਇੰਚ ਲਈ ਪੀਲਾ ਪੰਜਾ ਲੈ ਕੇ ਆਏ ਹੋ ਤੁਸੀਂ। ਪਹਿਲਾਂ ਪੁੱਛੇ ਉਹਨਾਂ ਦੀ ਢਾਣ ਹੀ ਆਏ ਹੋਗੇ ਤਾਂ ਹੀ ਪੀਲਾ ਪੰਜਾ ਲਿਆਂਦਾ ਤੁਸੀਂ। ਤੇ 3 ਇੰਚੀ ਤੇ ਤਾਂ ਪੀਲਾ ਪੰਜਾ ਨਹੀਂ ਸੀ ਚੱਲਣਾ। ਉਹ ਤੇ ਇੱਕ ਆਪਣਾ ਕਹੀ ਮਾਰਨ ਤੇ ਉਹ ਜਾਂਦੀ ਗਿੱਠ 'ਚ, ਟੁੱਟ ਕੇ, ਤੇ ਉਹਦੇ ਤੇ ਪੀਲਾ ਪੰਜਾ ਲੈ ਕੇ ਆਏ ਨੇ, ਪੀਲਾ ਪੰਜਾ ਲੈ ਕੇ ਆਏ ਨੇ, ਉਹਨਾਂ ਲਈ ਵੀ ਲੈ ਕੇ ਆਏ ਨੇ ਪੀਲਾ ਪੰਜਾ, ਕਿਉਂਕਿ ਉਹ ਜਿਨ੍ਹਾਂ ਨੂੰ ਮੇਰੇ ਕਿਹੜੇ ਦਰਵਾਜ਼ੇ ਅੰਦਰ ਹੀ, ਮੈਂ ਤਾਂ ਵਿਚਾਰੇ ਨੇ ਮੈਨੂੰ ਕਦੇ ਕੁਛ ਨਹੀਂ ਸਾਨੂੰ ਆਖਿਆ। ਗੱਡੀ ਅਸੀਂ ਉੱਤੋਂ ਦੀ ਵੀ ਲਗਾ ਲਈਦੇ, ਸਾਨੂੰ ਕਦੇ ਨਹੀਂ ਸੀ ਉਹਨਾਂ ਕੁਝ ਆਖਿਆ ਵੀ ਤੁਸੀਂ ਗੱਡੀ ਕਿਉਂ ਲਗਾਉਂਦੇ ਹੋ, ਵੀ ਸਾਡੀ ਥੜੀ ਖਰਾਬ। ਕਿਸੇ ਨੂੰ ਵੀ ਉਹਨਾਂ ਕਦੇ ਵਿਚਾਰਿਆਂ ਨੇ ਕੁਝ ਨਹੀਂ ਸੀ ਕਿਹਾ।
ਤੁਹਾਡੇ ਨਾਲ ਭੇਦਭਾਵ ਕੀਤਾ ਗਿਆ?
ਮੇਰੇ ਨਾਲ ਭੇਦਭਾਵ ਕੀਤਾ ਗਿਆ, ਮੇਰੇ ਨਾਲ ਜੈਲਸੀ ਕੀਤੀ ਗਈ ਹੈ, ਮੇਰੇ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ ਗਿਆ। ਮੈਨੂੰ ਡਰਾਵੇ ਦਿੰਦੇ, ਉੱਧਰ ਵੀ ਢਾਹ ਦਿਆਂਗੇ, ਤੇ ਮੈਨੂੰ 15-20 ਲੱਖ ਮੇਰਾ ਲੱਗਾ, ਮੈਨੂੰ ਦੇ ਦੇਣ ਤੇ ਢਾਹ ਦੇਣ ਉਹ ਵੀ। ਮੇਰਾ ਜਿਹੜਾ ਲੱਗਾ, ਅੱਗੇ ਮੈਂ ਦੋਹਰੀ ਵਾਰ ਲਾਏ ਨੇ ਪੈਸੇ। ਹੁਣ ਜੇ ਢਾਣਗੇ, ਹੁਣ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ। ਹੁਣ ਜੇ ਮੇਰਾ ਢਾਣਗੇ, ਕਿਉਂਕਿ ਮੈਂ ਪਰਮਿਸ਼ਨ ਲਿਆ ਕੇ ਫਿਰ ਮੈਂ ਆਪਣਾ ਬਣਾਇਆ, ਮੈਂ ਉੱਦਾਂ ਨਹੀਂ ਬਣਾਇਆ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੈਂ ਨਹੀਂ, ਮੇਰੇ ਨਾਲ ਜਿਹੜਾ ਧੱਕਾ ਹੋਇਆ, ਮੇਰੇ ਨਾਲ ਇਨਸਾਫ ਕੀਤਾ ਜਾਏ ਵੀ ਮੇਰੇ ਨਾਲ ਕਿਉਂ ਧੱਕਾ ਕਰਦੇ ਨੇ, ਮੇਰੇ ਨਾਲ ਇਨਸਾਫ ਕੀਤਾ ਜਾਏ। ਬੱਚੇ ਮੇਰੇ ਬਿਮਾਰ, ਮੇਰਾ ਬੱਚਾ ਹਸਪੀਟਲ, ਹੁਣ ਵੀ ਪਤਾ ਕਰ ਲਓ, ਮੇਰਾ ਬੱਚਾ ਅਪੋਲੋ ਹਸਪੀਟਲ ਵਿੱਚ ਪਿਆ ਹੈ। ਮੈਂ ਇਕੱਲੀ ਜਿਹੜੀ, ਬੱਚੇ ਮੇਰਾ ਕੋਈ ਬਾਹਰ ਆਇਆ, ਇਕੱਲੀ ਜਣੀ ਮੈਂ ਆਪਣਾ ਅੱਗੇ ਖਲੋਤੀ ਰਹੀ ਹਾਂ, ਇਕੱਲੀ ਮੈਂ ਆਪਣਾ ਕਰਨੀ ਆ ਪਈ ਵੀ ਆਪਣਾ ਜੋ ਹੈ ਵੇ ਰੇਤਾ ਲਿਆ, ਸੀਮਟ ਲਿਆ, ਸਭ ਕੁਝ, ਕਿਉਂਕਿ ਮੇਰਾ ਬੱਚਾ ਤੇ ਬਿਮਾਰ ਹੈ। ਮੇਰੇ ਨਾਲ ਇੰਨਾ ਧੱਕਾ ਹੋ ਰਿਹਾ, ਮੈਂ ਦੱਸ ਨਹੀਂ ਸਕਦੀ। ਹੱਸਦੇ ਨੇ ਫਿਰ ਖਲੋ ਖਲੋ ਕੇ ਹੱਸਦੇ ਨੇ ਵੀ ਵਾਹ ਵਾਹ, ਇਹਨੂੰ 3 ਇੰਚ ਬੜਾ ਮਾਰਕਾ ਮਾਰ ਲਿਆ ਤੁਸੀਂ, 3 ਇੰਚ ਆਪਣ ਕੰਧ ਮੇਰੀ 3 ਇੰਚ ਦਾ ਥਮਲਾ ਢਾਹ ਕੇ ਬੜਾ ਮਾਰਕਾ ਮਾਰ ਲਿਆ। ਪੀਲਾ ਪੰਜਾ ਸ਼ਾਇਦ ਮੇਰੀ ਕੋਠੀ ਢਾਹ ਲਈ ਲੈਂਦਾ, ਜਿਹੜੀ 50 ਸਾਲ ਦੀ ਹੈ ਕੋਠੀ ਰਜਿਸਟਰ ਹੋਈ ਹੈ, ਸ਼ਾਇਦ ਉਹਦੇ ਲਈ ਪੀਲਾ ਪੰਜਾ ਲੈ ਕੇ ਆਏ। ਹੁਣ ਵੀ ਇਹਦੀ ਢਵਾ ਦਿੰਦੇ ਆ ਇਹ ਵੀ। ਇਹਨਾਂ ਦੀ ਪੇਸ਼ ਨਹੀਂ ਗਈ। ਮੈਂ ਅੱਗੇ ਹੋ ਕੇ ਖਲੋ ਗਈ, ਮੈਂ ਕਿਹਾ 3 ਇੰਚ ਆਪ ਹੀ ਮੇਰਾ ਨੌਕਰ ਢਾਹ ਦਿੰਦਾ। ਉਹ ਮੇਰੇ ਨੌਕਰ ਨੇ ਫੜ ਕੇ ਵੇਖੋ ਦੂਜੀ ਇਹਦੇ ਵੀਡੀਓ ਪਾਈ ਹੋਏਗੀ। ਮੈਂ ਤਾਂ ਕੋਈ ਵੀਡੀਓ ਨਹੀਂ ਬਣਾਉਂਦੀ, ਕੋਈ ਕੁਛ ਨਹੀਂ ਬਣਾਉਂਦੀ।
ਕੀ ਚਾਹੁੰਦੇ ਕਿ ਜੋ ਸਾਰੇ ਪਿੰਡ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ?
ਹਾਂ, ਸਾਰੇ ਪਿੰਡ ਦੀ ਫਿਰ ਕਰਨ। ਜੇ ਮੇਰਾ ਕੀਤਾ, ਸਾਰੇ ਪਿੰਡ ਦੀਆਂ, ਇਹ ਆਪਣੇ ਤਾਂ ਪਹਿਲਾਂ ਵੇਖ ਲੈਂਦੇ, ਆਪਣੇ ਰਿਸ਼ਤੇਦਾਰਾਂ ਦੀਆਂ ਆਪਣੀਆਂ ਵੇਖਣ ਵੀ ਇਹਨਾਂ ਦੀ ਤਾਂ ਏਡੀ ਏਡੀਆਂ ਥੜੀਆਂ ਨਿਕਲੀਆਂ ਨੇ, 4-4 ਫੁੱਟ ਨਾਲ ਗਲੀ ਮੱਲੀ ਏ। ਇੱਕ ਪਾਸੇ ਉਹ ਟੈਂਪੂ ਜਿਹਾ ਖਿਲਾਰ ਛੱਡਦੇ ਨੇ, ਇੱਕ ਪਾਸੇ ਗੱਡੀ ਖਿਲਾਰ ਦਿੰਦੇ ਨੇ। ਸਾਨੂੰ ਫੇਰ ਅਸੀਂ ਬਾਲ ਬਾਲ ਕੇ ਗਲੀਆਂ 'ਚ ਕਦੇ ਉੱਧਰ ਜਾਣਾ ਪੈਂਦਾ, ਕਦੇ ਉੱਧਰ ਜਾਣਾ ਪੈਂਦਾ। ਉਹ ਨਹੀਂ ਪਤਾ ਲੱਗਦਾ ਪ੍ਰਸ਼ਾਸਨ ਨੂੰ ਵੀ ਇਹ ਆਪਣਾ ਗਲੀ ਜਿਹੜੀ ਨਹੀਂ ਮੱਲਣੀਆਂ ਚਾਹੀਦੀਆਂ, ਗਲੀਆਂ ਕਿਉਂ ਮੱਲਦੇ ਨੇ, ਕਿਉਂ ਖਾਲੀ ਨਹੀਂ ਰੱਖਦੇ ਫਿਰ ਗਲੀਆਂ?
ਤੇ ਤੁਸੀਂ ਕੋਈ ਲਿਖਤੀ ਸ਼ਿਕਾਇਤ ਕਰੋਗੇ ਇਸ ਦੀ ਹੁਣ ਕੋਈ?
ਮੈਂ ਤਾਂ ਕਿਸੇ ਦੀ ਸ਼ਿਕਾਇਤ ਨਹੀਂ ਕੀਤੀ ਨਾ ਬੇਟੇ, ਮੈਂ ਕਰਨੀ ਵੀ ਨਹੀਂ ਹੈਗੀ ਕਿਸੇ ਦੀ, ਕਿਉਂਕਿ ਮੈਨੂੰ ਕਿਸੇ ਨਾਲ ਕੋਈ ਜੈਲਸੀ ਨਹੀਂ, ਮੈਨੂੰ ਕਿਸੇ ਨਾਲ ਕੋਈ ਵੈਰ ਨਹੀਂ। ਕੋਈ ਨਾ ਮੇਰਾ ਢਾਂਦੇ ਨੇ ਢਾਹ ਜਾਣ, ਮੈਂ ਨਹੀਂ ਕਿਸੇ ਦੀ ਸ਼ਿਕਾਇਤ ਕਰਨੀ, ਨਾ ਮੈਂ ਅੱਗੇ ਕੀਤੀ ਗੇ। ਮੈਨੂੰ ਦੱਸਣ ਆਉਂਦੇ ਨੇ ਨਾ, ਪੱਪੂ ਦਾ ਇਹਨੇ ਢਵਾਇਆ, ਉਹਨੂੰ ਘਰ ਘਰ ਜਾ ਕੇ ਆਂਦੇ ਨੇ ਵਿੱਚੋਂ ਵੀ ਉਹ ਵੀ ਇਹਦੇ ਤੇ ਖੱਤੇ ਇਹਨੇ ਢਵਾਇਆ। ਮੈਨੂੰ ਦੱਸਣ, ਮੇਰਾ ਇੱਕ ਜਣਾ ਵੀ ਕੋਲ ਆਏ ਵੀ ਮੈਂ ਕਿਸੇ ਨੂੰ ਆਖਿਆ ਹੋਏ ਵੀ ਹਾਂ ਉਹਦਾ ਢਾਹ ਦਿਓ, ਕੋਈ ਵੀ ਮੇਰੇ ਕੋਲ ਆਏ ਵੀ ਹਾਂ ਦੱਸੇ ਵੀ ਤੂੰ ਆਖਿਆ ਉਹਦਾ ਢਾਹ ਦੇ। ਨਾਲੇ ਮੇਰੇ ਕਹਿਣੇ ਤੇ ਆਏ ਨੇ, ਮੈਨੂੰ ਦੱਸੋ, ਮੇਰੇ ਕਹਿਣੇ ਤੇ ਆਏ ਨੇ ਪੀਲਾ ਪੰਜਾ ਲੈ ਕੇ। ਪੀਲਾ ਪੰਜਾ ਕਰੋ, 3 ਇੰਚ ਤੇ ਪੀਲਾ ਪੰਜਾ ਹੁੰਦਾ ਨਹੀਂ, ਕਿਸੇ ਮਕਸਦ ਲਈ ਆਇਆ ਹੋਏਗਾ। ਸਾਡੇ ਦੋਨਾਂ ਦਾ ਢਾਹ ਗਏ ਨੇ, ਹੋਰ ਨਹੀਂ ਕਿਸੇ ਦਾ ਢਾਇਆ ਇਹਨਾਂ। ਜਾਂ ਇੱਕ ਵਿਚਾਰੇ ਉਹਨੇ ਥੜੀ ਆਪਣੇ, ਉਹ ਫੌਜੀ ਉਹਨੇ ਥੜੀ ਬਣਾਈ ਸੀ ਆਪਣੀ ਉੱਤੇ ਚੜ੍ਹਨ ਵਾਸਤੇ, ਉਹ ਜਾ ਕੇ ਤੇ ਉਹ ਸ਼ੋਫਾ ਜਿਹਾ ਕਰ ਗਏ ਨੇ, ਉਹਦੀ ਥੜੀ ਜਿਹੀ ਢਾਹ ਗਏ ਨਿੱਕੀ ਜਿਹੀ ਦੋ ਚਾਰ ਇੱਟਾਂ ਦੀ, ਹੈ ਨਾ?
ਠੀਕ ਹੈ।
ਆਹ ਕੁਝ ਕਰਕੇ ਗਏ ਨੇ। ਇਹਨਾਂ ਨੂੰ ਇਹ ਥੋੜ੍ਹਾ ਇਕੱਠੇ ਹੋਣਗੇ ਤੇ ਆਪਣੇ ਤੁਰ ਜਾਂਦੇ ਨੇ ਸਾਈਨ ਕਰਾ ਕੇ, ਤੇ ਪ੍ਰਸ਼ਾਸਨ ਜਦੇ ਹੀ ਤਿਆਰ ਹੋ ਜਾਂਦਾ। ਉਹਨਾਂ ਨੂੰ ਪਹਿਲਾਂ ਪੁੱਛ ਪੜਤਾਲ ਕਰਨੀ ਚਾਹੀਦੀ ਏ ਵੀ ਹਾਂ ਕਿੱਥੇ ਚੱਲੇ ਆ, 3 ਇੰਚੀ ਢਾਣ ਵਾਸਤੇ ਚੱਲੇ ਆ ਪੀਲਾ ਪੰਜਾ ਲੈ ਕੇ, ਜੇ ਮੇਰੀ ਓ ਢਾਣ ਆਇਆ, ਜੇ ਮੇਰੀ ਇਹਨਾਂ ਸ਼ਿਕਾਇਤ ਕੀਤੀ ਏ ਤੇ 3 ਇੰਚੀ ਵਾਸਤੇ ਹੀ ਪੀਲਾ ਪੰਜਾ ਲੈ ਕੇ ਆਏ। ਹੁਣ ਉਹ ਤੇ ਹੱਥ ਨਾਲ ਵੀ ਢੱਟ ਸਕਦੀ ਸੀ। ਇਹ ਤੁਸੀਂ ਦੱਸੋ, ਹੱਥ ਨਾਲ ਹੀ ਉਹ ਤੇ ਢਾਹ ਦਿੰਦੇ, ਮੈਂ ਕੀ ਕਹਿਣਾ ਸੀ? ਮੈਂ ਕੁਛ ਨਹੀਂ ਸੀ ਇਹਨਾਂ ਨੂੰ ਕਹਿਣਾ, ਹੱਥ ਨਾਲ ਹੀ ਢਾਹ ਦਿੰਦੇ।
ਠੀਕ ਹੈ। ਪਿਛਲੇ ਦਿਨੀ ਨਗਰ ਕੌਂਸਲ ਦੋਰਾਹਾ ਵੱਲੋਂ ਦੋਰਾਹਾ ਦੇ ਵਾਰਡ ਨੰਬਰ 10, ਜਿਸ ਨੂੰ ਦੋਰਾਹਾ ਪਿੰਡ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ, ਇੱਥੇ ਜੋ ਗਲੀਆਂ ਦੇ ਵਿੱਚ ਲੋਕਾਂ ਨੇ ਘਰਾਂ ਅੱਗੇ ਥੇੜੀਆਂ ਬਣਾਈਆਂ ਗਈਆਂ ਨੇ, ਉਹ ਥੇੜੀਆਂ ਦੇ ਲਈ ਪੀਲਾ ਪੰਜਾ ਚਲਾਇਆ ਗਿਆ ਸੀ। ਤੇ ਪਰੰਤੂ ਇਹ ਜੋ ਪੀਲਾ ਪੰਜਾ ਚਲਾਇਆ ਗਿਆ, ਸਿਰਫ ਦੋ ਘਰਾਂ ਦੇ ਅੱਗੇ ਹੀ ਪੀਲਾ ਪੰਜਾ ਚਲਾਇਆ ਗਿਆ, ਤੇ ਜਿਸ ਕਰਕੇ ਜੋ ਲੋਕ ਨੇ ਉਹਨਾਂ ਦਾ ਕਹਿਣਾ ਕਿ ਉਹਨਾਂ ਨਾਲ ਭੇਦਭਾਵ ਕੀਤਾ ਗਿਆ। ਸਾਡੇ ਨਾਲ ਨੇ ਇੱਕ ਹੋਰ ਵਿਅਕਤੀ ਜਿਨ੍ਹਾਂ ਦੇ ਘਰ ਦੀ ਇਹ ਥੇੜੀ ਢਾਈ ਗਈ ਹੈ। ਕੀ ਨਾਮ ਭਰਾ ਜੀ ਤੁਹਾਡਾ?
ਅਮਰੀਕ ਸਿੰਘ ਜੀ।
ਹਾਂਜੀ ਅਮਰੀਕ ਸਿੰਘ ਜੀ, ਕਿਹੜੇ ਮਹਿਕਮੇ ਚੋਂ?
ਮੈਂ ਆਰਮੀ ਚੋਂ ਰਿਟਾਇਰਮੈਂਟ ਹਾਂ ਜੀ।
ਅੱਛਾ, ਇਹ ਤੁਹਾਡੇ ਜੋ ਥੇੜੀ ਢਾਈ ਗਈ ਆ ਘਰ ਦੇ ਵਿੱਚ, ਕਿੰਨੇ ਕੁ ਥੇੜੀਆਂ ਢਾਈਆਂ ਗਈਆਂ ਨੇ ਪਿੰਡ ਦੇ ਵਿੱਚੋਂ?
ਪਿੰਡ ਦੇ ਵਿੱਚੋਂ ਦੋ ਤਿੰਨ ਜਿਹੜੀਆਂ ਢਾਈ, ਦੋ ਤਿੰਨ ਢਾਈਆਂ ਨੇ।
ਇਹ ਕੀ ਕਾਰਨ ਹੈ ਵੀ ਦੋ ਹੀ ਢਾਈਆਂ ਨੇ?
ਇਹ ਹਾਂ ਜੀ, ਵੀ ਕੰਮ ਬਹੁਤ ਵਧੀਆ ਕਰ ਰਹੀ ਹੈ ਨਗਰਪਾਲਿਕਾ, ਕਰ ਰਹੀ ਆ ਤਾਂ ਸਾਰਿਆਂ ਦਾ ਹੋਣਾ ਚਾਹੀਦਾ। ਇਹ ਭੇਦਭਾਵ ਵਾਲੀ ਗੱਲ ਹੋ ਗਈ ਕਿ ਦੋ ਢਾਹ ਦਿਓ ਜਾਂ ਇੱਕ ਢਾਹ ਦਿਓ, ਇਹ ਨਹੀਂ ਹੋਣਾ ਚਾਹੀਦਾ।
ਤੇ ਕਿਸੇ ਨੇ ਕੋਈ ਸ਼ਿਕਾਇਤ ਕੀਤੀ ਸੀ ਇਹਦੀ ਜਾਂ
ਨਾ, ਸਾਨੂੰ ਕੋਈ ਪਤਾ ਨਹੀਂ ਇਹਦੇ ਬਾਰੇ ਕੋਈ, ਨਾ ਸਾਨੂੰ ਕਿਸੇ ਨੇ ਕੋਈ ਦੱਸਿਆ।
ਮਤਲਬ ਤੁਹਾਨੂੰ ਲੱਗਦਾ ਕਿ ਤੁਹਾਡੇ ਨਾਲ ਧੱਕਾ ਹੋਇਆ ਹੁਣ?
ਧੱਕਾ ਹੋਇਆ ਜੀ, ਬੇਇਨਸਾਫੀ ਹੋਈ ਹੈ ਸਾਡੇ ਨਾਲ।
ਇਹ ਸਾਰੇ ਸ਼ਹਿਰ 'ਚ ਕਾਰਵਾਈ ਹੋਣੀ ਚਾਹੀਦੀ।
ਹਾਂ ਜੀ, ਸਾਰੇ ਸਰਵਾਈ ਹੋਣੀ ਚਾਹੀਦੀ ਆ।
ਹਾਂਜੀ ਭਰਾ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਕੁਲਵੀਰ ਸਿੰਘ ਦੋਰਾਹਾ ਪਿੰਡ ਹੈ।
ਹਾਂਜੀ ਵੀਰ ਜੀ, ਇੱਕ ਦੋਰਾਹਾ ਵਾਰਡ ਨੰਬਰ 10 ਤੇ ਇੱਕ ਬੀਬੀ ਜੀ ਨੇ ਪਰਮਜੀਤ ਕੌਰ, ਉਹਨਾਂ ਨੇ ਇਲਜ਼ਾਮ ਲਾਏ ਨੇ ਕਿ ਤੁਸੀਂ ਸ਼ਿਕਾਇਤ ਕਰਕੇ ਜੋ ਉਹਨਾਂ ਦੀ ਕੰਧ ਹੈ, ਕੰਧ ਦੇ ਉੱਪਰ ਜੋ ਡਿਜ਼ਾਈਨ ਆ ਉਹ ਢਵਾਇਆ। ਕੀ ਕੀ ਇਹਦੇ ਪਿੱਛੇ ਕੀ ਅਸਲੀਅਤ ਹੈ ਇਹਦੇ?
ਦੇਖੋ, ਉੱਥੇ ਸਾਡਾ ਮੇਰੇ ਚਾਚਾ ਜੀ ਦਾ ਘਰ ਹੈ ਉੱਥੇ, ਉਹਨਾਂ ਦੇ ਘਰ ਦੇ ਸਾਹਮਣੇ। ਤਾਂ ਜਦੋਂ ਉਹਨਾਂ ਨੇ 6 ਇੰਚੀ ਬਾਹਰ ਕੰਧ ਰੱਖੀ ਹੈ ਤਾਂ ਉਹਨਾਂ ਨੂੰ ਅਸੀਂ ਬੇਨਤੀ ਕੀਤੀ। ਇਹ ਤਕਰੀਬਨ 10 20 15 20 ਦਿਨ ਤੋਂ ਮਸਲਾ ਚੱਲ ਰਿਹਾ। ਅਸੀਂ ਉਹਨਾਂ ਨੂੰ ਬੇਨਤੀ ਕੀਤੀ, ਘਰ ਸੁਨੇਹੇ ਭੇਜੇ, ਕੌਂਸਲਰ ਸਾਹਿਬਾਨ ਨੂੰ ਵੀ ਅਸੀਂ ਬੇਨਤੀ ਕੀਤੀ ਵੀ ਇਹ ਜਿਹੜਾ ਹੈਗਾ ਨੂੰ ਅੜਿੱਕਾ ਇਹ ਚੀਜ਼ ਦਾ, ਜਿਹੜਾ ਵੀ ਡਿਜ਼ਾਈਨ ਆਪਣਾ ਕਿਸੇ ਨੇ ਅਗਲੇ ਅੰਦਰ ਪਾਓ, ਆਪਣੇ ਬਾਹਰ ਡਿਜ਼ਾਈਨ ਨਹੀਂ ਪਾਈਦਾ ਹੈਗਾ। 6 ਇੰਚੀ ਕੰਧ ਬਾਹਰ ਕੱਢ ਰਹੇ ਸੀ। ਉਹਨਾਂ ਦੀਆਂ ਫੋਟੋਆਂ ਤੇ ਵੀਡੀਓ ਸਾਡੇ ਕੋਲ ਹੈਗੀਆਂ। ਬੜੀ ਅਸੀਂ ਨਿਮਰਤਾਪੂਰਨ ਉਹਨਾਂ ਨੂੰ ਬੇਨਤੀ ਕੀਤੀ ਆ ਵੀ ਇਹ ਕੰਮ ਨਾ ਕਰੋ। ਜਦੋਂ ਨਹੀਂ ਰੁਕੇ ਤਾਂ ਅਖੀਰ ਅਸੀਂ ਕੌਂਸਲਰ ਆਪਣੀ ਕਮੇਟੀ ਦਫ਼ਤਰ ਸ਼ਿਕਾਇਤ ਕੀਤੀ ਹੈ ਤੇ ਉੱਥੋਂ ਜਿਹੜੇ ਅਧਿਕਾਰੀ ਆਏ ਨੇ ਤੇ ਅਧਿਕਾਰੀਆਂ ਨੇ ਆ ਕੇ ਮਸ਼ੀਨ ਨਾਲ ਲੈ ਕੇ ਆਏ ਨੇ, ਪਰ ਉਹ ਮਸ਼ੀਨ ਚਲਾਈ ਨਹੀਂ ਉਹਨਾਂ ਨੇ। ਇਹਨਾਂ ਨੇ ਕਿਹਾ, ਇਹਨਾਂ ਨੇ ਆਪ ਤੋੜ ਕੇ ਉਹ ਅੰਦਰ ਕਰ ਲਿਆ। ਹੋਰ ਕੋਈ ਮਸਲਾ ਨਹੀਂ ਹੈਗਾ, ਸਾਨੂੰ ਤਾਂ ਇਹ ਚੀਜ਼ ਦਾ ਕੋਈ ਲੱਗ ਨਹੀਂ ਰਿਹਾ ਵੀ ਹੋਰ ਮਸਲਾ ਹੋਵੇ ਕੋਈ।
ਇੱਕ ਵੀਰ ਜੀ, ਉਹਨਾਂ ਨੇ ਕਿਹਾ ਵੀ ਸਾਨੂੰ ਕਿਸੇ ਵੀ ਐਮਸੀ ਨੇ ਇਸ ਬਾਰੇ ਪਹਿਲਾਂ ਨਹੀਂ ਦੱਸਿਆ ਤੇ ਨਾ ਹੀ ਸਾਨੂੰ ਨਗਰ ਕੌਂਸਲ ਨੇ ਕੋਈ ਨੋਟਿਸ ਭੇਜਿਆ, ਵੀ ਸਾਡੇ ਤੇ ਸਿੱਧਾ ਹੀ ਪੀਲਾ ਪੰਜਾ ਲੈ ਕੇ ਆ ਗਏ।
ਨਹੀਂ, ਤਕਰੀਬਨ 20 ਦਿਨ ਤੋਂ ਮਸਲਾ ਚੱਲ ਰਿਹਾ ਸੀ ਇਹ। ਮੈਨੂੰ ਇਹ ਚੀਜ਼ ਦਾ ਪਤਾ ਨਹੀਂ ਵੀ ਕੌਣ ਕਮੇਟੀ ਨੇ ਉਹਨਾਂ ਨੂੰ ਨੋਟਿਸ ਭੇਜਿਆ ਕਿ ਨਹੀਂ ਭੇਜਿਆ, ਮੈਨੂੰ ਇਹ ਚੀਜ਼ ਦਾ ਮਸਲਾ ਨਹੀਂ ਹੈਗਾ, ਪਰ 20 ਦਿਨ ਤੋਂ ਇਹ ਮਸਲਾ ਚੱਲ ਰਿਹਾ ਸੀ। ਕੌਂਸਲਰ ਸਾਹਿਬਾਨ ਨੇ ਵੀ ਉਹਨਾਂ ਨੂੰ ਬੇਨਤੀ ਕੀਤੀ ਹੈ। ਅਸੀਂ ਵੀ ਖੁਦ ਘਰ ਜਾ ਕੇ, ਮੇਰੇ ਚਾਚਾ ਜੀ ਨੇ ਖੁਦ, ਇਹਨਾਂ ਦਾ ਘਰ ਆ ਉੱਥੇ, ਇਹਨਾਂ ਨੇ ਖੁਦ ਜਾ ਕੇ ਉੱਥੇ ਬੇਨਤੀਆਂ ਕੀਤੀਆਂ ਵੀ ਇਹ ਕੰਮ ਨਾ ਕਰੋ। ਜੇ ਆਪਾਂ ਹੀ ਗਲੀਆਂ ਦੱਬਣ ਲੱਗ ਗਏ ਤਾਂ ਗਲੀਆਂ ਦੇ ਵਿੱਚ ਰਹੂਗਾ ਕੀ? ਆਪਣੇ ਕੋਲ ਇੰਨੀ ਇੰਨੀ ਜਗ੍ਹਾ ਹੈ, ਆਪਣੇ ਕੋਲ ਜਗ੍ਹਾ ਬਥੇਰੀ ਹੈ, ਅੰਦਰ ਪਾਸੇ ਆਪਾਂ ਕੰਧ ਕਰ ਲਈਏ ਤੇ ਬਾਹਰ ਗਲੀਆਂ ਛੱਡ ਦਈਏ। ਜੇ ਗਲੀਆਂ ਦੱਬਾਂਗੇ ਤਾਂ ਗਲੀਆਂ ਦੱਬਣਾ ਕੋਈ ਸਹੀ ਗੱਲ ਨਹੀਂ ਹੈ।
ਇਹ ਕੁਲਵੀਰ ਜੀ, ਉਹਨਾਂ ਨੇ ਇੱਕ ਦਿੱਤੀ ਆ ਸੁਜੈਸ਼ਨ ਵੀ ਜੋ ਸਾਰਾ ਪਿੰਡ ਆ ਜਾਂ ਸ਼ਹਿਰ ਆ, ਇਸ ਵਿੱਚ ਇਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਆ, ਵੀ ਦੋ ਘਰਾਂ ਦੇ ਉੱਪਰ ਕਾਰਵਾਈ ਹੋਈ ਆ। ਕੀ ਕਹੋਗੇ ਇਸ ਬਾਰੇ?
ਦੇਖੋ, ਸਾਨੂੰ ਤਾਂ ਉਸ ਚੀਜ਼ ਦੀ ਤਕਲੀਫ ਸੀ ਜਿਹੜੇ ਨਵਾਂ ਕਬਜ਼ਾ ਹੋ ਰਿਹਾ ਸੀ। ਅਸੀਂ ਉਸ ਚੀਜ਼ ਦੀ ਇਹਨਾਂ ਦੇ ਬਾਏ ਨੇਮ ਦਰਖਾਸਤ ਦਿੱਤੀ ਸੀ, ਕਮੇਟੀ ਨੇ, ਪ੍ਰਸ਼ਾਸਨ ਨੇ ਉਹ ਕਾਰਵਾਈ ਕੀਤੀ ਹੈ ਤੇ ਬਾਕੀ ਜੇ ਉਹਨਾਂ ਨੇ ਕਿਤੇ ਕਰਵਾਉਣੀ ਹੈ ਤਾਂ ਕਰਵਾ ਸਕਦੇ ਨੇ, ਅਸੀਂ ਉਸ ਚੀਜ਼ ਦਾ ਸਵਾਗਤ ਕਰਾਂਗੇ।
ਧੰਨਵਾਦ।